ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕੌਸ਼ਕ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਸਰਦੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਰਦੀ ਦੇ ਮੌਸਮ ਦੌਰਾਨ ਉਹਨਾਂ ਲੋਕਾਂ ਨੂੰ ਆਪਣੀ ਸਿਹਤ ਨੂੰ ਲੈ ਕੇ ਕਾਫੀ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ ਅ, ਜਿਨ੍ਹਾਂ ਨੂੰ ਹੱਡੀਆਂ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਹੁੰਦੀ ਹੈ, ਚਾਹੇ ਆਪਾਂ ਐਕਸੀਡੈਂਟਲ ਕੇਸਿਸ ਦੀ ਗੱਲ ਕਰ ਲਈਏ ਜਾਂ ਆਪਾਂ ਕਿਸੇ ਹੋਰ ਢੰਗ ਦੇ ਨਾਲ ਲੱਗੀ ਹੋਈ ਸੱਟ ਦੀ ਗੱਲ ਕਰ ਲਈਏ, ਤਾਂ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰ ਸਰਦੀਆਂ ਦੇ ਮੌਸਮ ਦੇ ਵਿੱਚ ਅ, ਜਿਨ੍ਹਾਂ ਦੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਸੱਟਾਂ ਲੱਗੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਆਪਣਾ ਇਲਾਜ ਕਰਵਾਉਣ ਦੇ ਲਈ ਹੁਸ਼ਿਆਰਪੁਰ ਤੋਂ ਬਾਹਰੀ ਸ਼ਹਿਰਾਂ ਵੱਲ ਜਿਹੜਾ ਮੂਵ ਹੋਣਾ ਪੈਂਦਾ ਸੀ। ਪਰੰਤੂ ਹੁਣ ਹੁਸ਼ਿਆਰਪੁਰ ਦੇ ਵਿੱਚ Doctor Bhatia Joint and Spine Clinic ਦੀ ਸ਼ੁਰੂਆਤ ਹੋ ਚੁੱਕੀ ਹੈ, ਅ, ਜਿੱਥੇ ਕਿ ਡਾਕਟਰ ਹਰਪ੍ਰੀਤ ਭਾਟੀਆ ਵੱਲੋਂ ਸੇਵਾਵਾਂ ਜਿਹੜੀਆਂ ਉਹ ਆਮ ਲੋਕਾਂ ਦੇ ਲਈ ਸ਼ੁਰੂ ਕੀਤੀਆਂ ਗਈਆਂ ਨੇ। ਸੋ ਤੁਹਾਨੂੰ ਮੈਂ ਸ਼ੁਰੂਆਤ ਦੇ ਵਿੱਚ ਐਡਰੈਸ ਵੀ ਦੱਸ ਦਿੰਦਾ, ਹੁਸ਼ਿਆਰਪੁਰ ਦੇ ਡੀਸੀ ਦਫ਼ਤਰ ਦੇ ਬਿਲਕੁਲ ਆਪੋਜ਼ਿਟ ਇਹ clinic ਮੌਜੂਦ ਹੈ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ। ਤਾਂ ਇਸ ਵਕਤ ਮੇਰੇ ਨਾਲ ਗੱਲਬਾਤ ਕਰਨ ਲਈ ਖੁਦ ਡਾਕਟਰ ਹਰਪ੍ਰੀਤ ਭਾਟੀਆ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਤੁਹਾਡੇ ਵੱਲੋਂ ਇਹ spine ਐਂਡ ਜੁਆਇੰਟ clinic ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਸੋ ਮੋਟਿਵ ਹੋਣਾ ਇੱਕ ਬਹੁਤ ਜ਼ਰੂਰੀ ਹੁੰਦਾ ਕਿ ਇਸ ਮੋਟਿਵ ਨੂੰ ਲੈ ਕੇ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਅੱਗੇ ਹੱਡੀਆਂ ਤੇ ਜੋੜਾਂ ਦੀ ਚੇਂਜ ਕਰਨ ਲਈ ਜਾਂ ਲਿਗਾਮੈਂਟ ਇੰਜਰੀ ਲਈ ਜਾਂ spine ਦੀ ਦਿੱਕਤਾਂ ਲਈ ਅਕਸਰ ਸਾਡੇ ਸ਼ਹਿਰ ਦੇ ਲੋਕਾਂ ਨੂੰ ਅ, ਦੂਰ ਜੇ ਸ਼ਹਿਰਾਂ ਜਾਣਾ ਪੈਂਦਾ ਸੀ, ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਜਾਂ ਕਈ ਵਾਰ ਦਿੱਲੀ ਤੱਕ। ਬਟ ਹੁਣ ਮੈਂ doctor Harpreet, M B B S, M S ortho, spine 'ਚ ਡਿਪਲੋਮਾ ਤੇ ਬਾਕੀ joint replacement ਤੇ ਖੇਡਾਂ ਦੀ ਸੱਟਾਂ ਦੀ ਆਪੇ ਮਾਹਰ ਹਾਂ। ਸੋ ਅਸੀਂ ਹਰ ਤਰ੍ਹਾਂ ਦੀ joint replacement ਤੇ ਖੇਡਾਂ ਦੀ ਸੱਟ ਅਤੇ ਬੈਕ ਦਾ ਇਲਾਜ ਅਸੀਂ ਕਰਦੇ ਹਾਂ। ਹੁਣ ਤੁਹਾਨੂੰ ਕਿਤੇ ਵੀ ਆਪਣੇ ਸ਼ਹਿਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ ਹੈ ਤੇ ਹਰ ਜਿਹੜੀ ਸੱਟ ਹੈ ਜਾਂ ਜਿਹੜੀ ਚੋਟ ਹੈ, ਉਹਦੇ ਲਈ ਤੁਹਾਨੂੰ ਇੱਥੇ ਸੇਵਾਵਾਂ ਮਿਲਣਗੀਆਂ।
ਅ, ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ sports ਇੰਜਰੀ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਦੇ ਵਿੱਚ ਸ਼ਾਇਦ ਤੁਹਾਡੇ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਹੁਸ਼ਿਆਰਪੁਰ ਅ, ਜਿਹੜਾ ਜ਼ਿਲ੍ਹਾ ਖੇਡਾਂ ਦੇ ਨਾਲ ਵੀ ਬਹੁਤ ਤਾਲੁਕ ਰੱਖਦਾ ਹੈ, ਸੰਬੰਧ ਰੱਖਦਾ ਹੈ, ਤਾਂ ਸੁਭਾਵਿਕ ਹੈ ਕਿ ਸਮੇਂ-ਸਮੇਂ ਤੇ ਨੌਜਵਾਨਾਂ ਨੂੰ ਜਿਹੜੀ ਇਹ sports ਇੰਜਰੀਜ਼ ਵੀ ਹੁੰਦੀਆਂ ਰਹਿੰਦੀਆਂ ਨੇ, ਤਾਂ ਉਹਨਾਂ ਲਈ ਕੀ ਕੁਝ ਖਾਸ ਹੈ ਜੀ ਫਿਰ ਤੁਹਾਡੇ ਕੋਲ?
ਅਸੀਂ ਪਿਛਲੇ ਇੱਕ ਸਾਲ ਦੇ ਵਿੱਚ ਸੌ ਤੋਂ ਵੱਧ ਕੇਸਿਸ sports ਇੰਜਰੀ ਦੇ ਕਰ ਚੁੱਕੇ ਹਾਂ, ਜਿਹਦੇ ਵਿੱਚ ਸ਼ਹਿਰ ਦੇ ਕਈ ਉਦਾਮੀ ਕਰਾਟੇ ਪਲੇਅਰ, ਟੈਨਿਸ ਪਲੇਅਰ ਤੇ ਸਵਿਮਰ ਵੀ ਹਨ। ਤੇ sports ਇੰਜਰੀ ਲਈ ਹਮੇਸ਼ਾ ਵੀ ਅ, ਕਦੀ ਵੀ ਸੱਟ ਲੱਗਦੀ ਹੈ ਤੇ ਤੁਹਾਨੂੰ ਸਭ ਤੋਂ ਪਹਿਲਾਂ ਉਹਨੂੰ ਬੰਨ੍ਹਣਾ ਨਹੀਂ ਹੈ, ਉਹਨੂੰ ਕੱਸਣਾ ਨਹੀਂ ਹੈ, ਤੇਲ ਨਹੀਂ ਲਗਾਉਣਾ ਹੈ, ਕੋਈ ਮਾਲਿਸ਼ ਨਹੀਂ ਕਰਨੀ ਹੈ, ਹਮੇਸ਼ਾ ਉਹਨੂੰ ਬਰਫ਼ ਲਗਾ ਕੇ ਸਪੋਰਟ ਕਰਨੀ ਹੈ ਤੇ ਹਮੇਸ਼ਾ ਉਹਦਾ ਡਾਇਗਨੋਸ ਕਰਨਾ ਹੈ। ਅਕਸਰ ਆਪਾਂ ਘਰੇਲੂ ਟੋਟਕੇ ਤੇ ਗਲਤ ਅਨਸਰਾਂ ਦੇ ਕੋਲ ਫਸ ਕੇ ਆਪਾਂ ਇਲਾਜ ਨੂੰ ਖਰਾਬ ਕਰ ਲੈਂਦੇ ਹਾਂ। ਹਮੇਸ਼ਾ ਠੀਕ ਡਾਇਗਨੋਸ ਕਰਾਉਣਾ ਚਾਹੀਦਾ ਹੈ। ਬਹੁਤ ਵਾਰੀ ਸਰਜਰੀ ਦੀ ਲੋੜ ਨਹੀਂ ਵੀ ਹੁੰਦੀ ਹੈ। ਅਕਸਰ ਆਪਾਂ ਨੂੰ ਹੁੰਦਾ ਕਿ ਅਸੀਂ doctor ਕੋਲ ਜਾਵਾਂਗੇ, ਸਾਡੀ ਸਰਜਰੀ ਹੀ ਹੋਏਗੀ, ਪਰ ਬਹੁਤ ਕੇਸਿਸ ਦੇ ਵਿੱਚ ਅਗਰ ਆਪਾਂ ਠੀਕ ਤਰੀਕੇ ਨਾਲ ਇਲਾਜ ਕਰਾਈਏ ਤਾਂ ਸਰਜਰੀ ਤੋਂ ਵੀ ਬਚ ਸਕਦੇ ਤੇ ਆਪਣੀ ਖੇਡ ਦਾ ਪਲ ਦੁਬਾਰਾ ਵੀ ਜਾ ਸਕਦੇ।
ਅ, ਜੀ ਅ, ਡਾਕਟਰ ਸਾਹਿਬ, ਜੇਕਰ ਆਪਾਂ ਮਸ਼ੀਨਰੀ ਦੀ ਗੱਲ ਕਰ ਲਈਏ ਤਾਂ ਤੁਹਾਡੇ ਵੱਲੋਂ clinic ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਸੁਭਾਵਿਕ ਹੈ ਕਿ clinic ਦੇ ਲਈ ਤੁਹਾਨੂੰ ਮਰੀਜ਼ਾਂ ਨੂੰ ਆਧੁਨਿਕ ਮਸ਼ੀਨਾਂ ਦੀ ਵੀ ਬਹੁਤ ਜ਼ਿਆਦਾ ਜਿਹੜੀ ਉਹ ਲੋੜ ਮਹਿਸੂਸ ਹੁੰਦੀ ਹੈ, ਤੇ ਹਰ ਤਰ੍ਹਾਂ ਦੀ ਮਸ਼ੀਨਰੀ ਆਪਣੇ ਕੋਲ ਅਵੇਲੇਬਲ ਹੈ ਜੀ ਫਿਰ ਇਸ ਇਸ ਥਾਂ ਤੇ?
ਹਾਂਜੀ, ਹੁਣ ਸਾਡੇ ਕੋਲ ਅਲੈਂਜਰ ਦੀ ਜੋ ਲੇਟੈਸਟ ਪੋਰਟੇਬਲ ਮਾਡਲ ਹੈ, ਡਿਜੀਟਲ ਐਕਸ-ਰੇ ਹੈ। physiotherapy ਲਈ ਸਾਡੇ ਕੋਲ ਜੋ ਅੱਜ ਦੀ ਸਮੇਂ ਦੀਆਂ ਸਭ ਤੋਂ ਲੇਟੈਸਟ machines ਹੈ, ਚਾਹੇ ਲੇਜ਼ਰ ਹੈ, ਚਾਹੇ ਸ਼ੌਕ ਵੇਵ ਥੈਰੇਪੀ ਹੈ, ਟੈਂਸ ਹੈ, ਜੋ ਵੀ ਹੈ, ਉਹ ਸਾਰੀਆਂ ਸਾਡੇ ਕੋਲ ਹਨ।
ਮਤਲਬ ਕਿ ਜਿਹੜਾ ਵੀ ਮਰੀਜ਼ ਇੱਥੇ ਆਵੇਗਾ ਜਾਂ ਉਹਨੂੰ ਐਕਸਰਾ ਕਰਾਉਣ ਦੀ ਜੇਕਰ ਉਹ ਜ਼ਰੂਰਤ ਮਹਿਸੂਸ ਹੁੰਦੀ ਹੈ, ਤਾਂ ਇਹ ਨਹੀਂ ਕਿਤੇ ਬਾਹਰ ਜਾਣਾ ਪਏਗਾ, ਮਤਲਬ ਕਿ ਉਹ ਵੀ ਉਹਨਾਂ ਨੂੰ ਫੈਸਿਲਿਟੀ ਜਿਹੜੀ ਇੱਥੇ ਮਿਲੇਗੀ ਜੀ ਫਿਰ?
ਹਾਂਜੀ, ਸਾਡੇ ਕੋਲ ਸਾਰਾ ਦਿਨ ਐਕਸ-ਰੇ ਅਵੇਲੇਬਲ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਮਰੀਜ਼ ਦਾ ਇੱਥੇ ਤਸੱਲੀ ਬਖਸ਼ ਐਕਸ-ਰੇ ਹੁੰਦਾ ਹੈ।
ਜੀ, ਇੱਕ ਹੋਰ ਬਹੁਤ ਅਹਿਮ ਸਵਾਲ ਆ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਇਹ ਜਾਣਕਾਰੀ ਦਿੱਤੀ ਸੀ ਕਿ ਸਰਦੀਆਂ ਦੇ ਮੌਸਮ ਦੇ ਦੌਰਾਨ ਉਹਨਾਂ ਲੋਕਾਂ ਨੂੰ, doctor ਸਾਹਿਬ, ਬਹੁਤ ਜ਼ਿਆਦਾ ਦੁਵਿਧਾਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਦੇ ਜੋੜਾਂ ਦੇ ਦਰਦ ਹੁੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਉਹਨਾਂ ਦੇ ਐਕਸੀਡੈਂਟਲ ਸੱਟ ਹੁੰਦੀ ਹੈ, ਜਿਵੇਂ ਕਿ ਹੁਣ ਤੁਸੀਂ ਦੱਸਿਆ ਵੀ ਕਿ sports ਇੰਜਰੀ ਵਾਲਿਆਂ ਨੂੰ, ਤਾਂ ਉਹਨਾਂ ਨੂੰ ਤੁਸੀਂ ਕਿਵੇਂ ਫਿਰ ਟੈਕਲ ਕਰਦੇ ਹੋ? ਕਿਉਂਕਿ ਸਰਦੀਆਂ ਦੇ ਮੌਸਮ ਦੇ ਦੌਰਾਨ ਹੀ ਉਹਨਾਂ ਨੂੰ ਜਿਹੜਾ ਜ਼ਿਆਦਾਤਰ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ।
ਦੇਖੋ, ਸਰਦੀਆਂ ਜਿਸ ਤਰ੍ਹਾਂ ਹੀ ਆਉਂਦੀਆਂ ਹਨ, ਬਹੁਤ ਤਰ੍ਹਾਂ ਦਾ ਗਠੀਆ ਸਿਰ ਚੱਕਦਾ ਹੈ। ਬਜ਼ੁਰਗ ਸਾਡੇ ਜਿਹੜੇ ਘਰੇ ਪੇਰੈਂਟਸ ਹੈ ਜਾਂ ਗ੍ਰੈਂਡ ਪੇਰੈਂਟਸ ਹੈ, ਉਹਨਾਂ ਦੇ ਵਿੱਚ ਆਰਥਰਾਈਟਸ ਅਕਸਰ ਹੁੰਦਾ ਹੈ ਤੇ ਉਹਨਾਂ ਅ, ਬਿਮਾਰੀ ਨੂੰ ਵਾਧਾ ਹੁੰਦਾ ਹੈ। ਉਹਨਾਂ ਬਿਮਾਰੀ ਤੋਂ ਵਧਣ ਲਈ ਹਮੇਸ਼ਾ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ। ਜੋ doctor ਲਈ ਮਾਇਨੇ ਨੇ ਦੱਸੇ ਗਏ ਹਨ, ਉਹਨੂੰ ਜ਼ਰੂਰ ਕਰਨਾ ਚਾਹੀਦਾ ਹੈ। ਕਦੀ ਵੀ ਆਪਾਂ ਨੂੰ ਇਕੱਲੇ ਤੇਲਾਂ ਤੇ ਜਾਂ ਅ, ਬਾਮਾਂ ਤੇ ਨਹੀਂ ਰਹਿਣਾ ਚਾਹੀਦਾ। ਹਮੇਸ਼ਾ ਸਹੀ ਸਲਾਹ ਲਓ ਤਾਂ ਕਿ ਤੁਹਾਡਾ ਸਹੀ ਇਲਾਜ ਹੋ ਸਕੇ।
joint replacement ਦੀ ਗੱਲ ਕਰ ਲਈਏ ਤਾਂ ਬਹੁਤ ਵੱਡੀ ਇੱਕ ਆਫਰ ਹੈ, ਆਪਾਂ ਕਹਿ ਸਕਦੇ ਹਾਂ, ਆਫਰ ਨਹੀਂ ਕਹਿ ਲਓ ਜਾਂ ਇਹਨੂੰ ਫੈਸਿਲਿਟੀ ਕਹਿ ਲਓ, ਕਿਉਂਕਿ ਇਹ ਜੋੜ ਬਦਲਣਾ, ਚਾਹੇ ਉਹ ਗੋਡਿਆਂ ਦੀ ਗੱਲ ਕਰ ਲਈਏ, ਚੂਲੇ ਦੀ ਗੱਲ ਕਰ ਲਈਏ, ਮੋਢਿਆਂ ਦੀ ਗੱਲ ਕਰ ਲਈਏ, ਤਾਂ ਇਹ ਵੀ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ ਹੈ। ਫਿਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਅ, ਪਿਛਲੇ ਸੱਤ ਤੋਂ ਅੱਠ ਸਾਲਾਂ 'ਚ ਮੈਂ ਕਰੀਬਨ ਪੰਦਰਾਂ ਸੌ ਤੋਂ ਜ਼ਿਆਦਾ joint replacement ਕਰ ਚੁੱਕਾ ਹਾਂ, ਜਿਸ ਦੇ ਵਿੱਚ ਮਰੀਜ਼ ਸਾਡੇ ਕੋਲ ਲੋਕਲ, ਹਿਮਾਚਲ ਤੇ ਈਵਨ ਕੈਨੇਡਾ, ਅਮਰੀਕਾ ਤੋਂ ਵੀ ਬਹੁਤ ਸਾਰੇ ਕਰਾ ਕੇ ਗਏ ਹੋਏ ਹਨ, ਤੇ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਸਾਡਾ ਹਲੇ ਤੱਕ ਰਿਜ਼ਲਟਸ ਬਹੁਤ ਅੱਛੇ ਹਨ, ਤੇ ਇਹ ਫੈਸਿਲਿਟੀ ਹੁਣ ਸਾਡੇ ਕੋਲ ਅਵੇਲੇਬਲ ਹੈ, ਜੋ ਕਿ ਬਹੁਤ ਹੀ ਤਸੱਲੀ ਬਖਸ਼ ਰੇਟਸ ਦੇ ਵਿੱਚ ਅਸੀਂ ਕਰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਉਸੇ ਸਨ doctor ਹਰਪ੍ਰੀਤ ਭਾਟੀਆ, ਇਹ Bhatia joint and spine clinic ਦੇ ਜਿਹੜੇ ਓਨਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇਹ ਸੋ ਕਿ ਕੁਝ ਅ, ਸੇਵਾਵਾਂ ਉਹਨਾਂ ਵੱਲੋਂ ਜਿਹੜੀਆਂ ਆਮ ਲੋਕਾਂ ਦੇ ਲਈ ਇਸ ਥਾਂ ਤੇ ਅ, ਸ਼ੁਰੂ ਕੀਤੀਆਂ ਗਈਆਂ ਨੇ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਸਭ ਤੋਂ ਵੱਡੀ ਗੱਲ, ਆਧੁਨਿਕ ਮਸ਼ੀਨਾਂ ਦੇ ਨਾਲ ਇਹ ਜਿਹੜਾ clinic ਪੂਰੀ ਤਰ੍ਹਾਂ ਦੇ ਨਾਲ ਲੈਸ ਆ, ਚਾਹੇ ਐਕਸਰੇ ਦੀ ਗੱਲ ਹੋਵੇ, ਚਾਹੇ physiotherapy ਦੀ ਗੱਲ ਹੋਵੇ, ਤਾਂ ਉਹ ਸਾਰੀਆਂ ਸਹੂਲਤਾਂ ਤੁਹਾਨੂੰ ਇੱਕੋ ਛੱਤ ਹੇਠਾਂ ਮਿਲਣਗੀਆਂ।